ਖੇਤੀ ਕਾਨੂੰਨਾਂ ਨੂੰ ਰੱਦ ਕਰਾਉਣ ਲਈ ਜਿਹੜਾ ਕਿਸਾਨਾਂ ਦਾ ਧਰਨਾ ਹੈ ਸਿੰਘੂ ਬਾਰਡਰ ਤੇ ਅਜੇ ਅਠਾਰ੍ਹਵੇਂ ਦਿਨ ਦੇ ਵਿੱਚ ਪ੍ਰਵੇਸ਼ ਕਰ ਗਿਆ ਤੇ ਲਗਾਤਾਰ ਜਿਹੜੀਆਂ ਪੰਜਾਬ ਦੀਆਂ ਜਥੇਬੰਦੀਆਂ ਨੇ ਇਸ ਕਾਨੂੰਨਾਂ ਨੂੰ ਰੱਦ ਕਰਾਉਣ ਲਈ ਡਟੀਆਂ ਹੋਈਆਂ ਨੇ। ਸਾਡੇ ਨਾਲ ਨੇ ਕਿਸਾਨ ਨੇਤਾ ਬਲਦੇਵ ਸਿੰਘ ਜੀ ਸਿਰਸਾ, ਜੋ ਕਿ ਬੜੇ ਹੀ ਸੁਲਝੇ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਬਲਦੇਵ ਸਿੰਘ ਸਿਰਸਾ ਜੀ, ਲਗਾਤਾਰ ਕੇਂਦਰ ਸਰਕਾਰ ਦੇ ਨਾਲ ਲਗਾਤਾਰ ਬੈਠਕਾਂ ਹੋ ਚੁੱਕੀਆਂ ਨੇ, ਲੇਕਿਨ ਸਾਰੀਆਂ ਬੈਠਕਾਂ ਜਿਹੜੀਆਂ ਨੇ ਬੇਸਿੱਟਾ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਸਰਕਾਰ ਦੀ ਨੀਅਤ ਤੇ ਨੀਤੀ ਮੈਂ ਸ਼ੁਰੂ ਤੋਂ ਕਹਿੰਦਾ ਆ ਰਿਹਾ ਕਿ ਉਹ ਕਿਸਾਨਾਂ ਦੇ ਪ੍ਰਤੀ ਹਮਦਰਦੀ ਭਰੀ ਨਹੀਂ, ਉਹਨਾਂ ਦੀ ਬਦਨੀਤੀ ਹੈ। ਉਹਨਾਂ ਨੇ ਜਿਹੜੇ ਕਾਨੂੰਨ ਹੁਣ ਤੱਕ ਪਹਿਲਾਂ ਬਣਾਏ ਨੇ, ਜਿਸ ਤਰ੍ਹਾਂ ਕਿ ਉਹਨਾਂ ਨੇ ਨੋਟਬੰਦੀ ਕੀਤੀ, ਜੀਐਸਟੀ ਲਾਗੂ ਕੀਤੀ, ਤਿੰਨ ਸੌ ਸੱਤਰ ਧਾਰਾ ਖਤਮ ਕੀਤੀ ਤੇ ਕਰੋਨਾ ਦੇ ਸਮੇਂ ਦੇ ਵਿੱਚ ਆ ਖੇਤੀ ਵਿਰੋਧੀ ਜਿਹੜੇ ਆਰਡੀਨੈਂਸ ਲਿਆਂਦੇ, ਮੁੜ ਕੇ ਫਿਰ ਇਹ ਕਾਨੂੰਨ ਬਣਾਏ ਗਏ। ਇਹ ਸਾਰੀ ਉਹਨਾਂ ਦੀ ਨੀਤੀ ਆ ਤੇ ਇਸ ਤੋਂ ਅੱਗੇ ਉਹ ਹੋਰ ਬਹੁਤ ਕੁਝ ਕਰਨ ਜਾ ਰਹੇ ਨੇ। ਤੇ ਉਹਨਾਂ ਦਾ ਸਪਸ਼ਟ ਇਹ ਕਹਿਣਾ ਹੈ ਕਿ ਜੇ ਅਸੀਂ ਇਹ ਕਾਨੂੰਨ ਰੱਦ ਕਰ ਦਿੰਦੇ ਹਾਂ ਤੇ ਜਿਹੜੇ ਪਹਿਲੇ ਨੇ ਸਾਡੇ ਉਹ ਵੀ ਜਾਂਦੇ ਨੇ, ਤੇ ਜਿਹੜਾ ਅਸੀਂ ਆਉਣ ਵਾਲੇ ਸਮੇਂ 'ਚ ਕਰਨਾ ਹੈ ਉਹ ਵੀ ਸਾਡੇ ਬ੍ਰੇਕਾਂ ਲੱਗ ਜਾਣਗੀਆਂ। ਇਸ ਕਰਕੇ ਉਹਨਾਂ ਦੀ ਨੀਅਤ ਤੇ ਨੀਤੀ ਉਹ ਬਦ ਆ, ਉਹ ਦੇਸ਼ ਦੇ ਪ੍ਰਤੀ ਹਮਦਰਦੀ ਭਰੀ ਨਹੀਂ ਹੈਗੀ।
ਸਿਰਸਾ ਜੀ, ਮੋਦੀ ਜਿਹੜੇ ਨੇ ਵਕਾਲਤ ਕਰ ਰਹੇ ਨੇ, ਉਹਨਾਂ ਦੀ ਮੰਤਰੀ ਮੰਡਲ ਵਕਾਲਤ ਕਰ ਰਿਹਾ, ਉਹਨਾਂ ਦੀ ਸਮੁੱਚੀ ਲੀਡਰਸ਼ਿਪ ਵਕਾਲਤ ਕਰ ਰਹੀ ਨੇ ਵੀ ਇਹ ਕਾਨੂੰਨ ਚੰਗੇ ਨੇ, ਕਿਸਾਨਾਂ ਦੇ ਹਿਤੈਸ਼ ਵਿੱਚ ਨੇ। ਰੋਜ਼ਾਨਾ ਜਿਹੜੀ ਕਿ ਮੋਦੀ ਦੀ ਬਿਆਨਬਾਜ਼ੀ ਆ ਰਹੀ ਵੀ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਨੇ ਇਹਨਾਂ ਨੂੰ ਭੜਕਾ ਰਹੀਆਂ ਨੇ।
ਦੇਖੋ, ਬੜੀ ਹੈਰਾਨੀ ਦੀ ਗੱਲ ਹੈ ਭਈ ਮੋਦੀ ਸਿਰਫ ਇਹ ਆ ਕਿ ਜਿਹੜਾ ਹੁਣ ਤੱਕ ਜਿਸ ਤਰ੍ਹਾਂ ਇਹਨਾਂ ਨੇ ਜੋ ਕੁਝ ਕੀਤਾ ਹੈ, ਉਹਨਾਂ ਨੂੰ ਇਹ ਸੀ ਵੀ ਅਸੀਂ ਹੁਣ ਤੱਕ ਕੀਤਾ ਹੈ ਤੇ ਕੋਈ ਸਾਡੇ ਅੱਗੇ ਬੋਲਿਆ ਨਹੀਂ, ਤੇ ਆਹ ਜਿਹੜੇ ਕਿਸਾਨ ਨੇ ਇਹ ਆ ਕੇ ਜਿਸ ਤਰੀਕੇ ਦੇ ਨਾਲ ਜਿੰਨੇ ਸਿਸਟਮੈਟਿਕ ਢੰਗ ਨਾਲ ਸ਼ਾਂਤਮਈ ਸੰਘਰਸ਼ ਸ਼ੁਰੂ ਕੀਤਾ, ਹੁਣ ਤੱਕ ਸ਼ਾਂਤਮਈ ਰਿਹਾ ਔਰ ਅੱਗੇ ਅਸੀਂ ਸ਼ਾਂਤਮਈ ਰੱਖ ਰਹੇ ਹਾਂ। ਔਰ ਤੁਸੀਂ ਇੱਕ ਹੈਰਾਨ ਹੋ ਕਿ ਤੁਹਾਡੇ ਸਾਹਮਣੇ ਜਿਹੜੇ ਸਰਕਾਰ ਦੇ ਮਨਸੂਬੇ ਸੀ ਉਹ ਅਸੀਂ ਪਰਦੇ ਉਹਨਾਂ ਦੇ ਮਨਸੂਬੇ ਫੇਲ ਕੀਤੇ, ਉਹਨਾਂ ਦੇ ਪਰਦੇ ਫਾਸ ਕਰਤੇ ਕਿ ਤੁਸੀਂ ਇਸ ਸੰਘਰਸ਼ ਨੂੰ ਜੋ ਤਾਰਪੀਡੋ ਕਰਨਾ ਚਾਹੁੰਦੇ ਹੋ ਆਪਣੇ ਸ਼ਰਾਰਤੀ ਅਨਸਰਾਂ ਰਾਹੀਂ, ਅਸੀਂ ਉਹ ਵੀ ਸਾਹਮਣੇ ਲੈਣ ਦਾ ਸਭ ਕੁਝ। ਇਸ ਕਰਕੇ ਉਹ ਇਸ ਸੰਘਰਸ਼ ਨੂੰ ਲੰਬਾ ਕਰਾ ਰਹੇ ਨੇ ਵੀ ਇਹ ਸੰਘਰਸ਼ ਜਿਹੜਾ ਲੰਬਾ ਚੱਲੇਗਾ।
ਅੱਜ ਕਿਸਾਨਾਂ ਵੱਲੋਂ ਜਿਹੜਾ ਹੈਗਾ ਇੱਕ ਮਾਰਗ ਹੋਰ ਵੀ ਬੰਦ ਕੀਤਾ ਜਾ ਰਿਹਾ ਹੈ ਅਤੇ ਨਾਲ ਹੀ ਕੱਲ੍ਹ ਨੂੰ ਭੁੱਖ ਹੜਤਾਲ ਦੀ ਜਿਹੜੀ ਹੈਗੀ ਯੋਜਨਾ ਬੰਦੀ ਵੀ ਲਿਖੀ ਗਈ ਹੈ, ਤਾਂ ਇਹ ਯੋਜਨਾ ਬੰਦੀ ਦੇ ਵਿੱਚ ਕਿੱਦਾਂ ਦੇ ਪ੍ਰੋਗਰਾਮ ਹੋਰ ਲਿਖੇ ਗਏ ਨੇ?
ਦੇਖੋ, ਇਹ ਪੜਾਅ ਨੇ, ਪੜਾਓ ਪੜਾਈ ਸੰਘਰਸ਼ ਨੂੰ ਅੱਗੇ ਲੈ ਕੇ ਜਾਣਾ ਔਰ ਉਹ ਜਿਹੜੀ ਆ ਵਿਚਾਰ ਦੇ ਨਾਲ ਵੀ ਅੱਜ ਕੀ ਐਕਸ਼ਨ ਕਰਨਾ, ਅੱਜ ਕੀ ਕਰਨਾ, ਜਿਹੜੇ ਅਸੀਂ ਰੋਜ਼ ਇੱਕੋ ਕੰਮ ਕਰੀ ਜਾਈਏ ਤੇ ਫਿਰ ਉਹ ਕਵਰ ਨੇ। ਇਸ ਕਰਕੇ ਇਹ ਇੱਕ ਲੋਕਾਂ ਦੇ ਵਿੱਚ ਆਪਣੀ ਗੱਲ ਪਹੁੰਚਾਉਣ ਵਾਸਤੇ, ਹੋਰ ਜ਼ੋਰ ਦੇ ਨਾਲ ਗੱਲ ਪਹੁੰਚਾਉਣ ਵਾਸਤੇ ਇਹ ਇੱਕ ਮਤਲਬ ਪੜਾਅ ਹੈ।
ਬਿਲਕੁਲ ਜੀ, ਬਲਦੇਵ ਸਿੰਘ ਸਿਰਸਾ ਜੀ ਨੇ ਦੱਸਿਆ ਵੀ ਜਿਹੜਾ ਅੰਦੋਲਨ ਹੈ ਬੜਾ ਸ਼ਾਂਤਮਈ ਤਰੀਕੇ ਨਾਲ ਤੇ ਡੈਮੋਕ੍ਰੇਸੀ ਤਰੀਕੇ ਦੇ ਨਾਲ ਚਾਰ ਚਲਾ ਰਿਹਾ ਹੈ ਤੇ ਹੌਲੀ ਹੌਲੀ ਜਿਹੜੀ ਨਵੀਂ ਰੂਪਰੇਖਾ ਹੈ ਉਹ ਲਿਖਦਿਆਂ ਸਾਰ ਕਿਸਾਨਾਂ ਦੇ ਹੱਕਾਂ ਦੇ ਵਿੱਚ ਜਿਹੜੀ ਕਿ ਆਵਾਜ਼ ਹੈ ਉਹ ਬੁਲੰਦ ਕੀਤੀ ਜਾ ਰਹੀ ਹੈ।